ਹਾਂਜੀ ਬਾਈ ਜੀ, ਕਿਵੇਂ? ਸਤਿ ਸ੍ਰੀ ਅਕਾਲ ਭਾਈ, ਕਿਵੇਂ?
ਵਧੀਆ, ਤੁਸੀਂ ਸੁਣਾਓ ਜੀ।
ਕਿਵੇਂ, ਮੈਂ ਫਾਈਨਲ ਮੈਚ ਦੇਖ ਰਹੇ ਹੋ?
ਮੈਂ ਤਾਂ ਪੂਰਾ ਫਾਈਨਲ, ਜਿੰਨਾ ਸਕੋਰ ਟਾਰਗੇਟ ਘੱਟ ਸੀ, ਉਸ ਹਿਸਾਬ ਨਾਲ ਪੂਰਾ ਐਂਟਰਟੇਨਮੈਂਟ ਕਰ ਰਹੇ ਹਾਂ ਜੀ।
ਕੀ ਲੱਗ ਰਿਹਾ?
50-50 ਆ ਹੁਣ, ਥੋੜ੍ਹਾ ਜਿਹਾ ਪਲੜਾ ਫੇਰ ਸਕਰੀਨ ਤੇ ਆ ਰਿਹਾ, ਸਕਰੀਨ ਤੇ 80% ਮੈਚ ਚੱਲ ਗਿਆ ਜੀ ਸੰਸਾਰਪੁਰ ਦਾ, 20% ਰਹਿ ਗਿਆ।
20% ਰਹਿ ਗਿਆ?
ਜਮਸ਼ੇਰ ਕੋਲ।
ਕਿਹੜੀ ਟੀਮ ਨੂੰ ਸਪੋਰਟ ਕਰ ਰਹੇ ਹੋ ਤੁਸੀਂ?
ਸਪੋਰਟ ਦੋਨਾਂ ਟੀਮਾਂ ਨੂੰ ਭਾਜੀ।
ਦੋਨਾਂ ਨੂੰ।
ਦੋਵੇਂ ਟੀਮਾਂ ਆਪਣੇ, ਕਹਿੰਦੇ ਇੱਕ ਗੁਆਂਢੀ ਮੁਲਕ ਹੁੰਦਾ, ਇੱਕ ਗੁਆਂਢ ਦਾ ਪਿੰਡ ਹੁੰਦਾ, ਉਹ ਟੀਮਾਂ ਦੋਵੇਂ।
ਕਿਆ ਬਾਤ ਹੈ! ਇੱਧਰ ਸੋਨੂ ਭਾਈ ਹੁਣੀ ਦਿਖਾਉਣੇ ਜ਼ਰੂਰੀ ਆ। ਕਿਆ ਬਾਤ ਹੈ ਸੋਨੂ ਭਾਈ, ਇਹ ਤਾਂ ਪੂਰੀ ਦਾੜ੍ਹੀ ਕਾਲੀ ਕਰਕੇ ਕੀ ਕਰਨਾ? ਓਏ ਹੋਏ, ਕਿਆ ਬਾਤ ਹੈ!
ਪਿੰਡ ਦਾ ਟੂਰਨਾਮੈਂਟ ਆ।
ਵਾਹ ਜੀ ਵਾਹ। ਵਾਕਈ ਕਿਵੇਂ, ਕਿਹੜੀ ਟੀਮ ਜਿੱਤਣ ਦੀ ਆਸ ਆ?
ਫਿਲਹਾਲ ਤਾਂ ਜਮਸ਼ੇਰ।
ਜਮਸ਼ੇਰ?
ਹਾਂ।
ਕਿਆ ਬਾਤ ਹੈ! ਤੇ ਇੱਧਰ ਸਾਡੇ ਭਾਜੀ ਹੁਣੀ, ਤੇ ਭਾਜੀ ਹੁਣਾਂ ਨੇ ਸੁੱਖੇ ਭਾਜੀ ਹੁਣਾਂ ਨੇ, ਪਹਿਲੀ ਗੱਲ ਤਾਂ ਇਹ ਆ ਵੀ ਚੀਮਿਆਂ ਪਿੰਡ ਨੂੰ ਇੱਕ ਬੈਟ ਸਪਾਂਸਰ ਵੀ ਕੀਤੇ ਦੋ।
ਸੁੱਖਾ ਭਾਜੀ।
ਕਿਆ ਬਾਤ ਹੈ ਭਾਜੀ। ਭਾਜੀ, ਏਦਾਂ ਦੇ ਤੁਹਾਡੇ ਵਰਗੀ ਨਾ ਸੋਚ ਵਾਲੇ ਬੰਦੇ ਕਿਤੇ ਪਿੰਡਾਂ 'ਚ ਹੋਰ ਹੋਣ ਤੇ ਮੈਂ ਕਹਿੰਦਾ ਹਰੇਕ ਪਿੰਡ 'ਚ ਟੌਪ ਦੀ ਟੀਮ ਹੋਵੇ।
ਭਾਜੀ ਹੁਣਾਂ ਤਾਂ ਸਾਨੂੰ ਇੰਨਾ ਕਹਿ ਤਾ ਆ, ਕਹਿੰਦਾ ਜੇ ਤੁਹਾਡੇ ਕੋਲ ਕੋਈ ਪਲਾਟ
ਲਓ ਜੀ, 20 ਬਾਲਾਂ ਦੇ ਵਿੱਚ 30 ਸਕੋਰ ਬਣਾ ਕੇ ਖੇਡਦਾ ਹੋਇਆ ਬੱਲੇਬਾਜ਼।
ਲਗਾ ਕੇ ਦਿੰਦਾ ਤੁਹਾਨੂੰ।
ਕਿਆ ਬਾਤ ਹੈ!
ਪਰਮਜੀਤ, ਪਰਮਜੀਤ ਲਈ ਤਾੜੀਆਂ ਮਾਰ ਦਿਓ ਮੁੰਡਿਓ ਇੱਕ ਵਾਰੀ ਪਰਮਜੀਤ ਲਈ।
ਤੇ ਭਾਜੀ ਥੋੜ੍ਹਾ ਬਾਈ ਮਿਸਟੇਕ ਮੇਰਾ ਵੀਰ, ਕੋਈ ਨਹੀਂ ਕਹਿੰਦੇ ਭਾਜੀ ਕਰ ਦਿਓ ਬਾਲ ਮੇਰਾ ਵੀਰ ਜਲਦੀ ਦੇ ਨਾਲ।
ਭਾਜੀ ਹੁਣੀ ਨਾਲ ਨੇ।
ਹੁਣ ਤੇ ਕਹਿੰਦੇ ਹੋ ਗਏ ਨਬੇੜੇ।
ਪੂਰਾ ਵਧੀਆ ਲੱਗਾ ਨਾ? ਤੇ ਸਕੋਰ ਘੱਟ ਸੀ।
ਆਓ ਜੀ, ਚੱਲਦੇ ਮੈਚ ਜੋ ਟੀਮ ਜਿਹੜੀ ਸੰਸਾਰਪੁਰ ਜੁਵੀ ਦੀ ਜੇਤੂ ਆ ਮੇਰੇ ਵੀਰੋ। ਦੋਨੇ ਟੀਮਾਂ ਨੂੰ ਕਹਿੰਦੇ ਬਹੁਤ ਮੁਬਾਰਕਬਾਦ ਆ, ਧੰਨਵਾਦ ਕਹਿੰਦੇ ਜਮਸ਼ੇਰ ਵਾਲੇ ਮੁੰਡਿਆਂ ਦਾ, ਜਮਸ਼ੇਰ ਖਾਸ ਵਾਲੇ ਮੁੰਡਿਆਂ ਦਾ ਕਹਿੰਦੇ ਜਿਹੜਾ ਬਹੁਤ ਬਹੁਤ ਧੰਨਵਾਦ ਹੈ। ਆਪਾਂ ਹੁਣ ਦੇ ਦਈਏ ਸਨਮਾਨ ਜਲਦੀ ਦੇ ਨਾਲ। ਉਧਰ ਰੋਸ਼ਨ ਭਾਜੀ, ਐਡਵੋਕੇਟ ਸਾਹਿਬ, ਜਿੰਨੇ ਵੀ ਮਾਣਵਤੇ ਸ਼ਖਸੀਅਤ ਸਾਡੇ ਵਿਚਕਾਰ ਬਿਰਾਜਮਾਨ ਹੋਈਆਂ ਨੇ।
ਰਿੱਕੀ ਭਾਜੀ, ਕਿਵੇਂ ਰਿਹਾ ਮੈਚ?
ਭਾਜੀ,
ਮੈਚ ਕਿਵੇਂ ਰਿਹਾ?
ਬਲੌਗਰ ਪੁੱਜਾ, ਦੋਨੇ ਟੀਮਾਂ ਦੇ ਕੈਪਟਨ ਨੂੰ ਬੇਨਤੀ ਹੈ।
ਕਮੇਟੀ ਨੂੰ ਲੱਗਦਾ ਸੀ ਮੈਚ ਇੱਕ ਤਰਫਾ ਹੋਊਗਾ, ਪਰ ਮੈਂ ਇਹਨਾਂ ਨੂੰ ਪਹਿਲਾਂ ਕਿਹਾ ਸੀ ਇਹ ਮੈਚ ਜਿਹੜਾ ਬੜਾ ਫਸਵਾਂ ਮੁਕਾਬਲਾ।
ਫਸਵਾਂ ਮੁਕਾਬਲਾ।
ਪਤਾ ਗੱਲ ਕੀ ਹੈ, ਦੋਨੇ ਟੀਮਾਂ ਆਂਢੀ ਗੁਆਂਢੀ ਹੈ।
ਆਓ ਜੀ ਮੇਰਾ ਵੀਰ, ਜਲਦੀ ਦੇ ਨਾਲ।
ਇੱਕ ਦੂਜੇ ਦਾ ਰਾਜ
ਬਿਲਕੁਲ।
ਭਾਈ
ਦੋਵਾਂ ਨੂੰ ਇੱਕ ਦੂਜੇ ਦੀ ਕਹਾਣੀ ਪਤਾ। ਸੋ ਮੁਕਾਬਲਾ ਬੜਾ ਜ਼ਬਰਦਸਤ, ਲੋਅਰ ਸਕੋਰ ਮੈਚ, ਬੜਾ ਬਰਾਬਰ ਦਾ ਮੈਚ ਆ, ਬਹੁਤ ਦੋਨਾਂ ਟੀਮਾਂ ਨੂੰ ਬਹੁਤ ਬਹੁਤ ਵਧਾਈਆਂ, ਦੋਨਾਂ ਨੂੰ ਮੁਬਾਰਕਾਂ।
ਬਿਲਕੁਲ, ਬਿਲਕੁਲ, ਬਿਲਕੁਲ। ਬਿਲਕੁਲ ਭਾਜੀ। ਇਹ ਸੀ ਸੰਸਾਰਪੁਰ ਤੇ ਦੂਜੀ ਟੀਮ ਕਿਹੜੀ ਸੀਗੀ? ਜਮਸ਼ੇਰ ਦੀ।
ਲਓ, ਬਹੁਤ ਬਹੁਤ ਮੁਬਾਰਕਾਂ ਨੇ ਸੰਸਾਰਪੁਰ ਦੀ ਟੀਮ ਨੂੰ।
ਤੇ ਇਧਰ ਆ ਸਾਡਾ ਜੱਗੀ ਭਾਜੀ ਸਪੋਰਟ ਕਰ ਰਿਹਾ ਸੀਗਾ ਸੰਸਾਰਪੁਰ ਨੂੰ। ਜੱਗੀ, ਚੰਗੀ ਗੱਲ ਨਹੀਂ ਹੈਗੀ।
ਵਾਲੇ ਭਰਾਵਾਂ ਨੂੰ, ਜਿਹੜੇ ਭਰਾਵਾਂ ਦਾ ਮੇਲਾ ਕਹਿੰਦੇ ਸੰਪੰਨ ਹੋ ਗਿਆ ਹੈ।
ਮੈਂ ਇਹ ਗੱਲ ਬੋਲੀ ਸੀਗੀ ਕਿ ਮੈਚ ਇਸ ਵੇਲੇ ਬਰਾਬਰ ਚੱਲਦਾ ਪਿਆ।
ਤੇ ਅਗਲੇ ਸਾਲ ਤੱਕ
ਹਾਂ।
ਉੱਚਾ ਨੀਵਾਂ, ਉੱਚਾ ਨੀਵਾਂ ਹੋ ਰਿਹਾ, ਸਕੋਰ ਆ ਰਿਹਾ, ਵਿਕਟ ਜਾ ਰਹੀ, ਸਕੋਰ ਜਾ ਰਿਹਾ, ਵਿਕਟ ਆ ਰਹੀ।
ਹਾਂ।
ਮੈਚ ਉਹ ਜਿੱਤੂਗਾ ਜਿਹੜਾ ਪ੍ਰੈਸ਼ਰ ਝੱਲੂਗਾ।
ਪ੍ਰੈਸ਼ਰ ਝੱਲੂ ਤੇ ਲਾਸਟ ਤੱਕ ਜਿਹਨੇ ਪ੍ਰੈਸ਼ਰ ਝੱਲਿਆ ਤੇ ਉਹ ਮੈਚ ਜਿੱਤ ਗਿਆ ਭਾਜੀ।
ਹਾਂ ਵੀ ਸਾਬੂ, ਕਿਵੇਂ ਭਾਈ? ਪਹਿਲਾਂ ਤਾਂ ਵਧਾਈਆਂ ਭਾਈ, ਤੁਹਾਡਾ ਟੂਰਨਾਮੈਂਟ ਜਿਹੜਾ ਪੂਰਾ ਸਫਲਤਾਪੂਰਨ ਹੋ ਗਿਆ।
ਤੇ ਟੂਰਨਾਮੈਂਟ।
ਆਖਰੀ ਹੁਣ ਕੀ ਕਹਿਣਾ ਚਾਹੁੰਦੇ ਆ, ਆਖਰੀ ਸ਼ਬਦ ਕੀ ਨੇ?
ਆਖਰੀ ਸ਼ਬਦ ਇਹ ਹੈ ਕਿ ਕਾਸ਼ ਅਸੀਂ ਵੀ ਖੇਲਦੇ ਹੁੰਦੇ ਫਾਈਨਲ ਤੱਕ।
ਤੇ ਸ਼ਾਇਦ ਕਾਸ਼ ਆ ਫਾਈਨਲ ਅੱਜ ਖੇਡਦੀ ਹੁੰਦੀ ਕਮੇਟੀ, ਹੈ ਨਾ?
ਸਾਡੀ
ਬੜੇ ਕੱਪ ਦੇ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ
ਆਪਾਂ ਸ਼ਾਇਦ ਫਾਈਨਲ ਤੱਕ ਪਹੁੰਚ
ਫਾਈਨਲ 'ਚ ਖੇਡਦੇ, ਬਿਲਕੁਲ।
ਹੋ ਰਹੀ ਹੈ ਜੂਵੀ ਸੰਸਾਰਪੁਰ ਦੀ ਟੀਮ।
ਹਰੇਕ ਜਦੋਂ ਪਿੰਡ 'ਚ ਆਪਾਂ ਟੂਰਨਾਮੈਂਟ, ਸਾਡਾ ਹਰੇਕ ਦਾ ਟੀਮ ਦਾ ਮਨ ਹੁੰਦਾ ਕਿ ਫਾਈਨਲ 'ਚ ਖੇਡੀਏ।
ਆਈ ਹੈ ਮੇਰੇ ਵੀਰੋ।
ਇਸ ਕਰਕੇ ਚਲੋ, ਬਾਕੀ ਜਿਹੜਾ ਵਧੀਆ ਖੇਡੇਗਾ
ਵੱਡੇ ਕੱਪ ਦੇ ਆ ਗਿਆ, ਮੇਲਾ ਕਹਿੰਦੇ ਸਮਾਪਤ ਹੈ।
ਬਿਲਕੁਲ ਭਾਜੀ।
ਸਾਹਿਬ ਚੀਮਾ ਦੀ ਲਾਡੀ
ਗਲਤੀਆਂ ਦਾ ਸਾਨੂੰ ਨਤੀਜਾ ਹੈ ਕਿ ਅਸੀਂ ਬਾਹਰ ਬਹਿ ਕੇ ਤਾੜੀਆਂ
ਮੇਲਾ ਕਹਿੰਦੇ ਵੱਡਾ ਕੱਪ ਜਿਹੜਾ ਭਰਾਵਾਂ ਨੇ ਕਰਵਾ ਦਿੱਤਾ ਮੇਰੇ ਵੀਰੋ ਖੇਡਦੇ।
ਤਾੜੀਆਂ ਮਾਰ ਰਹੇ ਆ।
ਬੜਾ ਚਾਹੇ ਇੱਧਰ ਉੱਧਰ ਹੋਇਆ, ਮੈਚ ਐਂ ਹੋ ਗਿਆ ਸਾਰੇ।
ਸਾਡਾ ਢਿੱਡ 'ਚ ਵੱਟ ਪਏ ਹੋਏ ਸੀ ਨਾ ਮੈਚ।
ਨਿਊਟਰਲ ਜਿਹਾ ਰਿਹਾ ਮੈਚ। ਨਹੀਂ, ਮੈਚ ਮੈਚ ਹਰ, ਦੇਖੋ, ਪਹਿਲੇ ਤਿੰਨ ਓਵਰ ਤੁਸੀਂ ਮੈਚ ਦੇ
ਏਦਾਂ ਚੱਲਦਾ, ਏਦਾਂ ਸੀ।
ਦੋਨੇ ਟੀਮਾਂ ਮੇਰਾ ਵੀਰ ਲੱਗ ਗਏ।
ਪਹਿਲੇ ਤਿੰਨ ਓਵਰ ਤੁਹਾਡਾ ਮੈਚ ਜਿਹੜਾ ਤੁਸੀਂ ਦਿੱਤਾ ਸੀ।
ਵੱਡੇ ਭਾਜੀ
ਸਾਡੇ ਪਤਾ ਕੀ ਬੰਦੇ ਕਰਕੇ ਉਹ ਰਨ ਆ ਬਾਲ ਖੇਡਣ ਲੱਗੇ ਸਰਕਲ 'ਚ। ਐਕਚੁਅਲੀ ਜੋ ਨਹੀਂ ਸੀ ਚਾਹੀਦਾ।
ਕੱਢਣਾ ਚਾਹੀਦਾ।
ਐਟਲੀਸਟ ਰਨ ਸਰਕਲ 'ਚ ਸਾਨੂੰ ਤੋੜ ਕੇ ਦੇ ਦਿੰਦੇ।
ਇੱਕ ਨੂੰ ਚਾਹੀਦਾ ਸੀਗਾ।
ਹਾਂ, ਗੇਲ ਭਾਈ ਓਵਰ ਡਿਫੈਂਸਿਵ ਜ਼ਿਆਦਾ ਹੋ ਗਿਆ ਸੀ।
ਇੱਕ ਮੈਚ ਜ਼ਿਆਦਾ ਨਿਕਲਣ
ਗੇਲ ਭਾਈ ਕਿੱਥੇ ਰਨ ਕਰਨ ਡਿਆ ਸੀ ਭਾਜੀ ਨੂੰ ਓਵਰ
ਜਿੱਥੋਂ ਇੱਕ ਓਵਰ 'ਚ 16 ਰਨ ਨਹੀਂ ਬਣੇ, ਉੱਥੋਂ ਮੈਚ ਵਾਪਸ ਹੋ ਗਿਆ।
ਸਿਮਰਿਆ ਤੁਹਾਡਾ 20 ਲੈਫਟ ਤੇ ਸਕੋਰ ਲੱਗਾ ਜਿਹੜਾ ਭਲਵਾਨ ਜੀ ਦੇ ਸਕੋਰ ਲੱਗਾ, ਜਿਹੜਾ 6 ਪਿਆ ਵਾ ਤੇ ਉੱਥੇ ਸਕੋਰ ਤੁਰਿਆ।
ਹਾਂ।
ਆ ਲਾ ਲਓ, ਕੋਈ ਗੱਲ ਨਹੀਂ ਭਾਜੀ, ਹੁਣ ਆਪਾਂ ਸਨਮਾਨ ਹੀ ਕਰਾਉਣੇ ਆ।
ਬੇਸਿਕਲੀ ਨਾ ਵਿਕਟ ਦਾ ਸਿਰਫ ਵਿਕਟ ਤੋਂ ਫਾਇਦਾ ਲਿਆ ਸਿਰਫ ਸੌਰਵ ਨੇ।
ਹਾਂ, ਸੌਰਵ।
ਹੋਰ ਨਹੀਂ ਕਿਸੇ ਨੇ ਲਿਆ। ਸਨੀ ਨੇ ਨਹੀਂ ਘੁਮਾਈ ਬਾਲ, ਨਾ ਸੱਤੂ ਨੇ ਘੁਮਾਈ। ਸੱਤੂ ਫੜ ਫੜ ਤੇਜ਼ ਤੇਜ਼ ਪਾਈ ਜਾਂਦਾ ਪਿਆ, ਉਹ ਇੱਥੋਂ ਘੁਮਾਣ ਨਹੀਂ ਗਿਆ।
ਉਹਨੇ ਜਿਹੜੀ ਆਊਟ ਕੀਤੀ
ਭਾਜੀ ਸਵੇਰੇ ਬਰਜੇਸ਼ ਕਿੰਨੀ ਘੁਮਾਈ ਜਾਂਦਾ ਸੀ। ਨਾਨ ਰੈਗੂਲਰ ਬੋਲਰ ਆ ਉਹ। ਉਹ ਕੁੜੀ।
ਬੈਸਟ ਬੈਟਸਮੈਨ ਉਹ ਕੱਢਣਾ, ਠੀਕ ਹੈ?
ਕੱਢੋ, ਕੱਢੋ, ਕੱਢੋ।
ਉੱਥੇ ਕੱਢਣਾ, ਉੱਥੇ ਖੜ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉੱਥੇ ਵੀ ਬਾਈ, ਉੱਥੇ ਵੀ ਕੱਢ ਦਾਂਗੇ। ਭਾਜੀ, ਆਪਣਾ ਅੱਜ ਦੇ ਸਾਰੇ ਇਹ ਟੂਰਨਾਮੈਂਟ ਦਾ ਜਿਹੜਾ ਬੈਸਟ ਬੈਟਸਮੈਨ ਉਹ ਹੈਗਾ ਜਾਦਾ ਔੜ ਤੋਂ ਮੇਰਾ ਭਰਾ। ਉਹਨੇ 168 ਰਨ ਮਾਰਿਆ ਜੀ, ਠੀਕ ਹੈ ਜੀ। ਤੇ ਜਿਹੜਾ ਆਪਣਾ ਬੋਲਰ ਆ ਜੀ, ਉਹ ਹੈਗਾ ਸੰਸਾਰਪੁਰ ਦਾ ਗੇਲ ਆਪਣਾ ਵੀਰ, ਉਹਦੀਆਂ ਹੈਗੀਆਂ ਜੀ ਅੱਠ ਵਿਕਟਾਂ, ਠੀਕ ਹੈ ਜੀ।
Best bowler.
Man of the series ਆਪਣਾ ਹੈਗਾ ਪਿਛਲੇ ਸਾਲ ਵਾਲਾ ਪਲੇਅਰ ਦੁਬਾਰਾ ਫੇਰ ਕਰਨ ਬਡਾਲਾ, ਜਿਹਨੇ 185 ਰਨ ਤੇ ਪਲੱਸ ਚਾਰ ਵਿਕਟਾਂ ਕੱਢੀਆਂ ਜੀ। ਟੋਟਲ ਉਹਦੇ 10 ਰਨ ਵਿਕਟ ਦੇ ਹਿਸਾਬ ਨਾਲ 225 ਬਣ ਗਏ ਜੀ। ਠੀਕ ਹੈ ਜੀ, ਤਿੰਨੇ man of the series, best bowler ਤੇ ਬੈਸਟ ਬੈਟਸਮੈਨ। ਠੀਕ ਹੈ ਜੀ, ਇਹ ਵਲੌਗ 'ਚ ਮੇਰਾ ਭਰਾ।
ਕਿਆ ਵੀ ਬਣਦਾ।
ਬਿਲਕੁਲ ਭਾਜੀ। ਤੇ ਲਓ ਜੀ, ਹੁਣ ਇੱਧਰ ਕਮੇਟੀ ਲੱਗ ਪਈ ਆ, ਕਮੇਟੀ ਲੱਗ ਪਈ ਆਪਣੇ ਝੰਡੇ ਇਕੱਠੇ ਕਰਨ।
ਭਾਰਤ ਮਹਾਨ, ਮੇਰਾ ਦੇਸ਼ ਮਹਾਨ।
ਸੋਨੂ, ਪਹਿਲਾਂ ਮੈਨੂੰ ਗੱਲ ਦੱਸ।
ਹਾਂ ਜੀ ਸਰ।
ਕਿੰਨਾ ਕੁ ਚੀਸ ਉੱਠਦੀ ਆ ਅੱਜ ਵੀ ਫਾਈਨਲ ਨਾ ਗਰਾਊਂਡ 'ਚ ਖੇਡਦੇ ਹੋਏ?
ਨਹੀਂ, ਦੁੱਖ ਨਹੀਂ ਹੈਗਾ, ਖੁਸ਼ੀ ਆ ਵੀ ਬਿਨਾਂ ਰੌਲੇ ਰੱਪੇ ਤੋਂ ਟੂਰਨਾਮੈਂਟ ਖਤਮ ਹੋ ਗਿਆ।
ਪਹਿਲਾਂ ਇਹ ਦੱਸ। ਅੱਛਾ, ਪਰ ਨਹੀਂ, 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 ਉਹ ਛੱਡ ਤੂੰ, ਇੱਕ ਜਿਹੜੀ ਦੁੱਖ ਵਾਲੀ ਉਹ ਗੱਲ ਦੱਸ ਜਿੱਥੇ ਤੂੰ LBW ਹੋਇਆ।
ਜਿਹੜੇ ਮੈਚ ਹੋਏ ਆ। ਹਾਂ, ਉਹ ਦੁੱਖ ਹਮੇਸ਼ਾ ਹੀ ਰਹਿਣਾ ਮੈਨੂੰ। ਪਿੰਡ ਦਾ ਟੂਰਨਾਮੈਂਟ ਸੀ ਤੇ ਉਹ
ਲੈਗ ਬਿਫੋਰ ਦੇਤਾ ਵਿਚਾਰੇ ਨੂੰ ਯਾਰ, ਬਹੁਤ ਔਖਾ, ਬਹੁਤ ਬੁਰਾ।
ਹੁਣ ਸਾਰੇ ਹੀ ਰੋਂਦੇ ਆ।
ਸਾਰੇ ਰੋਂਦੇ।
ਜਮਸ਼ੇਰ ਵਾਲੇ ਵੀ ਮੈਨੂੰ ਇਹ ਕਹਿੰਦੇ, ਭਾਜੀ ਅੰਪਾਇਰ
ਲਓ ਸਾਹਿਬ ਜੀ ਭਾਜੀ, ਇੱਧਰਲੇ ਪਾਸੇ ਸੁੱਖਾ ਭਾਜੀ ਕਹਿੰਦੇ ਵੀ ਆਪਣੇ ਸਾਰੇ ਕਮੇਟੀ ਵਾਲੇ ਭਰਾ।
ਆਓ ਜੀ, ਸੰਜੇ ਕਿਹੜਾ ਬਈ? ਸੰਜੇ ਆ ਜਾ ਵੀ ਨੌਜਵਾਨ। ਅੱਜ ਦੇ ਵੱਡੇ ਕੱਪ ਦੇ ਕਹਿੰਦੇ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਕਹਿੰਦੇ ਜੁਵੀ ਸੰਸਾਰਪੁਰ ਦੀ ਟੀਮ ਹੈ। ਜਿਹੜਾ ਮੇਰਾ ਬੈਸਟ ਬਾਲਰ ਵਾਲਾ ਸਨਮਾਨ ਲੈਣਗੇ, ਇੱਕ ਤਾੜੀ ਮਾਰ ਦਿਓ। ਇਹ ਕਹਿੰਦੇ ਉਸਤਾਦਾਂ ਦੀ ਕਦਰ ਕਰਨੀ ਪੈਂਦੀ ਹੈ, ਇਹ ਪੈਰਾਂ ਦੇ ਵਿੱਚ ਬਹਿ ਕੇ ਹੀ ਗੁਣ ਲੈਣਾ ਪੈਂਦਾ ਏ। ਜਿੰਨੇ ਮਰਜ਼ੀ ਉੱਚੇ ਹੋ ਜਾਓ, ਨੀਵੇਂ ਰਹਿਣਾ ਪੈਂਦਾ ਏ, ਮਿਹਨਤ ਕਰਨੀ ਪੈਂਦੀ। ਸਾਰੇ ਛੱਡ ਸਵਾਦਾਂ ਨੂੰ ਕਿ ਚੇਲੇ ਕਦੇ ਨਹੀਂ ਦਿੰਦੇ ਪਾਰਸਾ ਮੱਤ ਉਸਤਾਦਾਂ ਨੂੰ। ਆਓ ਜੀ ਕਰਨ, ਆਓ ਸਰਪੰਚ ਸਾਹਿਬ, ਆਪਾਂ ਹੋ ਜਾਈਏ ਨਾਲ।
ਸੁੱਖੇ ਭਾਜੀ, ਹੋਇਆ ਇੱਧਰ ਨੂੰ।
ਹੋ ਜਾਓ ਜੀ, ਹੋ ਜਾਓ।
ਓਕੇ ਜੀ। ਖਿੱਚੇ, ਖਿੱਚੇ।
ਹਾਂਜੀ ਸਰਪੰਚ ਸਾਹਿਬ, ਕੀ ਹਾਲ ਚਾਲ ਜੀ?
ਹਾਂਜੀ, ਕਿਰਪਾ ਜੀ, ਬਹੁਤ ਵਧੀਆ।
ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਵਧਾਈਆਂ ਵੀ ਤੁਹਾਡੇ ਪਿੰਡ ਚੀਮਿਆਂ ਦੇ ਵਿੱਚ ਜਿਹੜਾ ਬਹੁਤ ਵੱਡਾ ਟੂਰਨਾਮੈਂਟ ਤੇ ਬਹੁਤ ਵਧੀਆ ਤਰੀਕੇ ਨਾਲ ਹੋਇਆ ਆ।
ਮਹਾਰਾਜ ਧੰਨਵਾਦ ਬਹੁਤ ਬਹੁਤ ਇਹਨਾਂ ਦਾ ਸਾਰਿਆਂ ਦਾ, NRI ਵੀਰਾਂ ਦਾ ਤੇ ਪਿੰਡ ਦੇ ਸਾਰੇ ਮੈਂਬਰਾਂ ਦਾ, ਸਾਰੀ ਪੰਚਾਇਤ ਦਾ, ਸਾਰਿਆਂ ਦਾ ਬਹੁਤ ਧੰਨਵਾਦ ਆ, ਜੋ ਕਿ ਇਹ ਨੌਜਵਾਨ ਆ ਜਿਹੜੇ ਉਹ ਮਹਾਰਾਜ ਦੀ ਕਿਰਪਾ ਨਾਲ ਗਰਾਊਂਡ ਦੇ ਨਾਲ ਜੁੜੇ ਰਹਿਣ ਤੇ ਗਰਾਊਂਡ ਦੇ ਨਾਲ ਹੀ ਰਹਿਣਗੇ।
ਭਾਜੀ, ਹੁਣ ਇੱਕ ਮੰਗ ਆ ਵੀ ਗਰਾਊਂਡ ਦੀ ਮੰਗ ਬਹੁਤ ਵੱਡੀ ਆ ਵੀ ਹੁਣ ਤਾਂ ਚੀਮਿਆਂ ਨੂੰ ਗਰਾਊਂਡ ਦੇ ਦਿਓ, ਅਗਲੇ ਸਾਲ ਜਿਹੜਾ ਕੱਪ ਚੀਮਿਆਂ ਦਾ ਗਰਾਊਂਡ 'ਚ ਹੋਵੇ।
ਉਹ ਵਾਹਿਗੁਰੂ ਨੂੰ ਪਤਾ ਜੀ, ਅਸੀਂ ਵੀ ਇਹੀ ਸੋਚਦੇ ਕਿ ਗਰਾਊਂਡ ਘੱਟੋ ਘੱਟ ਤਿੰਨਾਂ ਚੌਂ ਖੱਤਿਆਂ ਦੀ ਹੋਵੇ ਜੀ।
ਬਿਲਕੁਲ ਜੀ।
ਜਿਹੜੀ ਆਪਣੀ ਹੋਵੇ, ਜਿੱਦਾਂ ਹੁਣ ਇਹਨਾਂ ਨੂੰ ਮਿਹਨਤ ਬਹੁਤ ਕਰਨੀ ਪੈਂਦੀ ਆ, 15 ਦਿਨ ਲੱਗ ਜਾਂਦੇ ਪਹਿਲਾਂ ਹੈਨਾ।
ਜੀ, ਜੀ, ਜੀ।
ਬਾਕੀ ਸੋ ਆਪਣੇ ਸਾਹਿਬ ਭਾਈ ਹੋਣਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਆ, ਕਿਉਂ ਪਿੰਡ ਦਾ ਨਾਂ ਉੱਚਾ ਕਰਦੇ ਆ ਜੀ, ਤੇ ਸਾਰੇ ਪਿੰਡ ਨੂੰ ਸਾਨੂੰ ਮਾਣ ਆ ਇਹਨਾਂ ਤੇ।
ਸਰਪੰਚ ਸਾਹਿਬ, ਉਮੀਦ ਕਰ ਲਈਏ ਵੀ ਅਗਲੇ ਸਾਲ ਕੱਪ 'ਚ ਗਰਾਊਂਡ ਆ ਜਾਊ?
ਮਹਾਰਾਜ ਕਰ ਹੀ ਲਓ ਜੀ ਫਿਰ ਹੁਣ ਤਾਂ।
ਲਓ ਜੀ, ਹੋ ਗਈ ਗੱਲ ਫਿਰ।
ਹੋਰ ਵੀ ਕਰ ਲਓ ਆ ਮਗਰ ਪੰਚ ਸਾਹਿਬ, ਪ੍ਰਧਾਨ ਜੀ।
ਤੇ ਇੱਧਰ ਭਾਜੀ ਹੁਣਾਂ ਨਾਲ ਗੱਲ ਕਰ ਲਈਏ। ਬਾਈ ਹੁਣਾਂ ਨੇ ਨਾ ਤੀਜਾ ਤੇ ਚੌਥਾ ਪ੍ਰਾਈਜ਼ ਬਾਈ ਹੁਣਾਂ ਨੇ ਰੱਖਿਆ ਆ।
ਤੀਜਾ ਗਿਆ, ਤੀਜਾ।
ਤੀਜਾ ਪ੍ਰਾਈਜ਼।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਹੁਣੀ ਸਾਰਾ ਪਿੰਡ ਦੀ ਪੰਚਾਇਤ ਨਗਰ ਬਹੁਤ ਵਧੀਆ ਉਪਰਾਲਾ ਕਰਦੇ ਆ। ਕੋਈ ਵੀ ਪ੍ਰੋਗਰਾਮ ਹੋਏ, ਸਾਹਿਬ ਹੁਣੀ ਸਾਰੀ ਟੀਮ ਮੂਹਰੇ ਹੋ ਕੇ ਕਰਦੀ, ਪਿੰਡ ਜਗਰਾਤਾ ਕਰਾਉਂਦੇ ਆ, ਚਾਹ ਦਾ ਲੰਗਰ ਇਹਨਾਂ ਲਾਇਆ ਤੇ ਦੂਜੇ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਦਾ, ਤੇ ਵਧੀਆ ਪ੍ਰੋਗਰਾਮ ਕਰਦੇ ਆ ਜੀ। ਇਹ ਸਾਰੇ ਪਿੰਡ ਦਾ ਵਧੀਆ ਇਹਨਾਂ ਤੇ ਮਾਣ ਆ ਸਾਨੂੰ ਸਾਰੇ ਪਿੰਡ ਦਿਆਂ ਨੂੰ। ਸਾਡਾ ਵੀ ਇਹਨਾਂ ਦਾ ਸਹਿਯੋਗ ਦੇਣ ਦਾ ਫਰਜ਼ ਬਣਦਾ ਆ। ਵੱਧ ਚੜ੍ਹ ਕੇ ਜਿੰਨੀ ਵੀ ਹੋਈ ਇਹਨਾਂ ਦਾ ਸਹਿਯੋਗ ਅਸੀਂ ਦੇਵਾਂਗੇ ਮੂਹਰਲੇ ਸਾਲ, ਜਿੱਦਾਂ ਵੀ ਆਉਣਗੇ ਉੱਦਾਂ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹੋ ਗਿਆ ਸਾਹਿਬ ਦਾ ਨਾਮ ਸਾਰੇ?
ਹੋ ਗਿਆ। ਤੇ ਇੱਧਰ ਹੁਣ ਭਾਈ ਹੁਣੀ।
ਬੋਲੋ ਕੁਛ ਤੁਸੀਂ ਭਾਈ।
ਕਿਵੇਂ ਭਾਜੀ?
ਤੁਸੀਂ ਬੋਲੋ ਗੜਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਇੱਕ ਸਰਪੰਚ ਸਾਹਿਬ ਹੋਣਾਂ ਨੂੰ ਬੇਨਤੀ ਹੈ ਮੇਰੇ ਵੱਲੋਂ।
ਇੱਕ ਤਾਂ ਕੋਈ ਵੀ ਕਿਤੇ ਵੀ ਪਲਾਟ ਆ ਤੇ ਮੁੰਡਿਆਂ ਨੂੰ ਦਿਓ ਤੇ ਨੈਟ ਪ੍ਰੈਕਟਿਸ ਕਰਿਆ ਕਰਨ। ਆਪਣੇ ਕੋਲ ਛੋਟੀ ਟੀਮ ਵੀ ਬਹੁਤ ਵਧੀਆ ਖੇਡਦੀ ਆ, ਬਹੁਤ ਡਿਸਪਲਿਨ ਆ, ਬਹੁਤ ਵਧੀਆ ਮੁੰਡੇ।
ਬਿਲਕੁਲ ਜੀ।
ਤੇ ਨੈਟ ਦੀ ਸੇਵਾ ਮੈਂ ਕਰਦਾ।
ਨੈਟ ਦਾ ਜੋ ਖਰਚਾ ਕਹਿੰਦਾ ਭਾਈ।
ਜੋ ਖਰਚਾ ਨੈਟ ਦਾ, ਜੋ ਪਿੱਚ ਦਾ, ਉਹ ਸਾਰਾ ਮੈਂ ਕਰ ਦੂੰ। ਇਹਨਾਂ ਨੂੰ ਪੰਚਾਇਤ ਵੱਲੋਂ ਜਿਹੜੀ ਪੰਚਾਇਤੀ ਜ਼ਮੀਨ ਆ, ਉਹਦੇ ਵਿੱਚੋਂ ਇਹਨਾਂ ਨੂੰ ਨੈਟ ਲਈ ਥਾਂ ਦਿੱਤਾ ਜਾਵੇ। ਬਾਕੀ ਇਹ ਦੱਸ ਦੇਣਗੇ ਕਿੰਨੇ ਬਾਈ ਕਿੰਨੇ ਦੀ ਥਾਂ ਚਾਹੀਦੀ ਹੈ।
ਕੋਈ ਗੱਲ ਨਹੀਂ, ਕੋਸ਼ਿਸ਼ ਜ਼ਰੂਰ ਆ ਜੀ, ਕੋਸ਼ਿਸ਼ ਜ਼ਰੂਰ ਆ ਜੀ। ਬਾਕੀ ਦੇਖਦੇ ਆ ਕਿੱਥੇ ਕਿੱਥੇ ਆਪਣੇ ਕੋਲ ਜਾ ਕੇ ਕਿੰਨੀ ਕੁ ਬਣਦੀ ਆ। ਇਹਨਾਂ ਨੂੰ ਜ਼ਿਆਦਾਤਰ ਤਾਂ ਦੱਸਦੇ ਸੀਗੇ ਤਿੰਨ ਖੇਤ ਘੱਟੋ ਘੱਟ ਚਾਹੀਦੇ ਆ ਜੀ, ਤੇ ਸੋ ਇਸ ਕਰਕੇ ਤਿੰਨ ਖੇਤਾਂ ਦੇ ਤਾਂ ਹਜੇ ਲੱਭਣਾ ਪਊਗਾ ਕੁਛ। ਮਹਾਰਾਜ ਕਿਰਪਾ ਕਰਨਗੇ, ਜਦੋਂ ਆਪਾਂ ਇੱਕ ਵਾਰੀ ਤੁਰ ਪਏ, ਸਟੈਪ ਚੱਕਿਆ, ਮਹਾਰਾਜ ਨੇ ਆਪੇ ਹੀ ਸਾਥ ਦੇ ਦੇਣਾ ਵਾਹਿਗੁਰੂ ਨੇ ਜੀ। ਤੇ ਸੋ ਜ਼ਰੂਰੀ ਆ, ਕੋਈ ਗੱਲ ਨਹੀਂ। ਮਹਾਰਾਜ ਤੁਹਾਡਾ ਵੀ ਧੰਨਵਾਦ ਆ ਜਿਹੜਾ ਤੁਸੀਂ ਨਾਲ ਇੰਨਾ ਸਹਿਯੋਗ ਦਿੰਦੇ ਆ ਜੀ।
ਇਹ NRI ਦੇ ਸਹਿਯੋਗ ਨਾਲ ਹੋਣਾ ਆ। ਪਿੰਡ ਤੇ 3 ਕਰੋੜ ਰੁਪਈਆ ਵੀ NRI ਦਾ, ਹੁਣ ਵੀ NRI ਦੇ ਸਹਿਯੋਗ ਨਾਲ। ਇਹ ਤਾਂ ਮੂਹਰੇ ਤੁਰਨ ਵਾਲੇ ਆ, ਕਰਨਾ NRIਆਂ ਨੇ ਜੋ ਕਰਨਾ ਆ ਜੀ।
ਚਲੋ ਪੰਚਾਇਤੀ ਜ਼ਮੀਨ ਲੱਭਦੇ ਆ ਤੇ ਕੁਛ ਨਾ ਕੁਛ ਕਿਤੇ ਕਬਜ਼ਾ ਕੁਬਜ਼ਾ ਪੰਚਾਇਤ ਵਾਲਾ ਕੁਛ ਛੁਡਾ ਲਾਂਗੇ।
5 ਜਾਂ 10 ਮਰਲਿਆਂ ਤੋਂ ਵੱਧ ਪੰਚਾਇਤੀ ਜ਼ਮੀਨ ਨਹੀਂ ਹੈਗੀ ਤੇ ਨਾ ਉਹ ਕੁਤਰਾ ਹੀ ਆ, ਉਹ ਕਿ ਨਹੀਂ ਕੰਮ ਬਣਿਆ, ਵੀ ਕਹਿ ਰਹੇ ਵੀ ਤਿੰਨ ਖੱਤੇ ਪੰਚਾਇਤੀ ਮਿਲਣਗੇ, ਨਹੀਂ ਮਿਲਣੇ ਜੀ। ਇਹ ਤਾਂ NRI ਸਹਿਯੋਗ ਨਾਲ ਜੋ ਹੋਣਾ ਤਾਂ ਹੋਣਾ ਜੀ।
ਚਲੋ ਇਹ ਕੋਸ਼ਿਸ਼ ਕਰਕੇ ਦੇਖਦੇ ਆ ਵੀ ਸ਼ਾਇਦ ਫਰਦ ਵਿੱਚ ਕਿਤੇ ਨਾ ਕਿਤੇ ਨਿਕਲ ਹੀ ਆਉਣ, ਖੂੰਜੇ ਖਾਨੇ ਪਏ ਹੋਣ ਕਿਤੇ।
ਜ਼ਰੂਰ, ਜ਼ਰੂਰ,
ਪਿੰਡ ਦੀ ਫਰਦ ਵਿੱਚ ਹੈ ਨਹੀਂ ਗੇ ਖੱਤੇ ਜੀ।
ਜੀ।
ਸੋ ਜ਼ਰੂਰੀ ਆ ਇਹ, ਕਢਾਓ, ਫਰਦਾਂ ਕਢਾਓ ਤੇ ਦੇਖੋ ਕਿਹੜੀ ਕਿਹੜੀ ਕਿੱਥੇ ਕਿੱਥੇ ਪਈ ਆ ਤੇ ਨਿਆਣਿਆਂ ਨੂੰ ਦਿਓ ਯੂਜ਼ ਕਰਨ ਲਈ। ਸੋ ਵਧੀਆ ਉਪਰਾਲਾ।
ਜ਼ਰੂਰ ਕਰਾਂਗੇ ਆਪਾਂ ਜਿਹੜੀ।
ਮੁੰਡੇ ਬਹੁਤ ਵਧੀਆ ਮਿਹਨਤ ਕਰਦੇ ਆ।
ਤੇ ਹੈਗੀ ਆ, ਉਹਦੇ ਵਿੱਚ ਦੇਖ ਲਵਾਂਗੇ।
ਘੱਟੋ ਘੱਟ ਨਹੀਂ 10-12 ਦਿਨ ਹੋ ਗਏ ਲੱਗਿਆਂ ਨੂੰ, ਆਪਣਾ ਕੰਮਕਾਰ ਛੱਡ ਕੇ ਤੇ ਪਿੰਡ ਦਾ ਨਾਂ ਇੰਨੀ ਦੂਰ ਤੱਕ ਪਹੁੰਚਾਉਂਦੇ ਆ। ਬਹੁਤ ਵੱਡੀ ਮਿਹਨਤ ਆ। ਸੋ ਇਸ ਕਰਕੇ ਇਹਨਾਂ ਦਾ ਮਾਣ ਸਤਿਕਾਰ ਪੂਰਾ ਕਰੋ, ਮੈਂ ਸਾਰਿਆਂ ਨੂੰ ਬੇਨਤੀ ਕਰਦਾ।
ਅਸੀਂ ਭਾਜੀ ਪ੍ਰੋਮਿਸ ਕਰਦੇ ਹਾਂ, ਅਸੀਂ ਆਪਣੀ ਗ੍ਰਾਮ ਪੰਚਾਇਤ ਨਾਲ, NRI ਵੀਰਾਂ ਨਾਲ, ਜਦੋਂ ਤੱਕ ਉਹ ਸਾਡੇ ਨਾਲ ਸਪੋਰਟ ਕਰਨਗੇ, ਅਸੀਂ ਭਾਜੀ ਇਸ ਤਰ੍ਹਾਂ ਹੀ ਇਸ ਤੋਂ ਵੀ ਵਧੀਆ ਹੋਰ ਉਪਰਾਲਾ, ਇਨਾਮ ਦਾ, ਸਾਡਾ ਜਿੰਨਾ ਵੀ ਪ੍ਰਬੰਧ ਹੋਇਆ ਰਿਫਰੈਸ਼ਮੈਂਟ ਦਾ, ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਇੱਥੇ ਹੀ NRI ਵੀਰ ਤੇ ਗ੍ਰਾਮ ਪੰਚਾਇਤਾਂ ਦੀ ਸਪੋਰਟ ਕਰੋਗੇ, ਅਸੀਂ ਹਰ ਸਾਲ ਇਸੇ ਤਰ੍ਹਾਂ ਭਾਜੀ ਹਰੇਕ ਸਾਲ ਟੂਰਨਾਮੈਂਟ ਕਰਾਇਆ ਕਰਾਂਗੇ। ਠੀਕ ਹੈ ਜੀ।
ਜਿੰਨਾ ਵੀ ਹੋਇਆ।
ਹਾਂਜੀ ਭਾਜੀ।
ਮੈਨੂੰ ਦੱਸ।
ਹੁਣ ਦੁਬਾਰਾ ਬੋਲੋ।
ਜੋ ਫਸਟ ਪ੍ਰਾਈਜ਼ ਅਗਲੇ ਸਾਲ ਦਾ ਹੋਇਆ, ਉਹ ਮੈਨੂੰ ਸਾਬੂ ਫੋਨ ਕਰ ਦੂਗਾ।
ਲਓ ਜੀ, ਫਸਟ ਪ੍ਰਾਈਜ਼ ਵੀ ਹੋ ਗਿਆ, ਥਰਡ ਪ੍ਰਾਈਜ਼ ਵੀ ਹੋ ਗਿਆ, ਤਾਂ ਰਹਿ ਗਿਆ ਸੈਕੰਡ ਪ੍ਰਾਈਜ਼।
ਹੋ ਗਿਆ ਜੀ ਸੁੱਖੇ ਭਾਜੀ ਵੱਲੋਂ ਤੇ ਥਰਡ ਪ੍ਰਾਈਜ਼ ਹੋ ਗਿਆ ਜੀ ਬਾਰੇ ਚਾਚੇ ਵੱਲੋਂ। ਠੀਕ ਹੈ ਜੀ, ਦੋ ਰਹਿ ਗਏ ਆ, ਸਾਡੇ ਕੋਲ ਹੋਰ ਵੀ ਬਹੁਤ ਹੈਗੇ ਆ ਜੀ। ਉਹਨਾਂ ਨੇ ਕੋਈ ਨਾ ਕੋਈ ਕਰ ਦੇਣਾ, ਸਾਨੂੰ ਇਨਾਮ ਮਿਲ ਜਾਂਦੇ ਆ। ਇਸ ਵਾਰ ਵੀ ਸਾਨੂੰ ਤਿੰਨ ਇਨਾਮ, ਪਹਿਲਾ ਇਨਾਮ ਸਾਡਾ ਆਸਟ੍ਰੇਲੀਆ ਤੋਂ ਡਿੱਕੀ ਚਾਚਾ ਤੇ ਸ਼ਮੀ ਭਾਜੀ ਤੇ ਲੱਕੀ ਭਾਜੀ ਉਹਨਾਂ ਨੇ ਕੀਤਾ ਆ, ਤੇ ਨਾਲ ਸਾਡੇ ਬਾਕੀ ਰਿਫਰੈਸ਼ਮੈਂਟ ਦਾ ਦੀਪੀ ਭਾਜੀ ਵੱਲੋਂ ਤੇ ਬਾਕੀ ਰਮੀ ਚਾਚਾ ਤੇ ਸਾਡੇ ਸਾਰੇ ਜਸਵੰਤ ਭਾਜੀ।
ਅਗਲੇ ਸਾਲ ਦਾ ਲਓ ਜੀ, ਆ ਹੀ ਗਈ ਆਵਾਜ਼, 41,000 ਰੁਪਏ ਰੱਖਾਂਗੇ ਜੀ ਫਸਟ ਪ੍ਰਾਈਜ਼, ਠੀਕ ਹੈ ਜੀ।
ਕਿਆ ਬਾਤ!
Thank you ਭਾਈ। 41,000 ਰੁਪਏ ਫਸਟ ਪ੍ਰਾਈਜ਼ ਰੱਖਾਂਗੇ, ਸੈਕੰਡ ਰੱਖਾਂਗੇ ਜੀ 31,000, ਠੀਕ ਹੈ ਜੀ। ਤੇ ਤੀਜਾ ਤੇ ਚੌਥਾ ਵੀ ਇਸ ਵਾਰ ਰੱਖਾਂਗੇ। 5100 ਹੋ ਗਿਆ ਫਾਈਨਲ ਤੇ ਚੌਥਾ ਸਾਡੇ ਪਰਿਵਾਰ ਵੱਲੋਂ ਜੀ 3100 ਰੁਪਇਆ ਵੀ ਹੋ ਗਿਆ ਜੀ, ਠੀਕ ਹੈ ਜੀ। ਦੂਜੇ ਰਹਿ ਗਏ ਹੁਣ, ਦੂਜੇ ਸਾਡੇ ਕੋਲ ਹੈਗੇ ਬੰਦੇ, ਆ ਜਾਣੇ ਉਹ ਵੀ। ਨਹੀਂ, ਉਹ ਕਰੇ ਇੱਧਰੋਂ 3100, ਚੌਥਾ ਇਨਾਮ 3100, ਤੀਜਾ 5100, ਪਹਿਲਾ 41,000 ਜੀ, ਠੀਕ ਹੈ ਜੀ। ਐਂਟਰੀ ਫੀਸ ਵੀ ਆਪ ਹੀ ਨੋਟ ਕਰ ਲਿਓ ਟੀਮ ਵਾਲਿਓ, ਐਂਟਰੀ ਫੀਸ ਵੀ 2100 ਜਾਂ 3100 ਰੱਖਣੀ ਪੈਣੀ ਸਾਨੂੰ, ਖਰਚੇ ਬਹੁਤ ਆ।
ਤੇ ਇੱਕ ਤਾਂ ਜੀ ਪਹਿਲਾਂ ਟੀਮ ਦੇਖ ਲਈ ਤੁਸੀਂ, ਵੱਡੀ ਟੀਮ ਜਿਹੜੀ ਚੀਮਿਆਂ ਦੀ, ਤੇ ਦੂਜੀ ਟੀਮ ਜਿਹੜੀ ਤਿਆਰ ਹੋ ਰਹੀ ਹੈ ਚੀਮਿਆਂ ਦੀ।
ਹਾਂ ਜੀ, ਹਾਂ ਜੀ, ਇਹ ਛੋਟੀ ਟੀਮ ਦਾ ਅਗਾਂਹ ਸਾਨੂੰ ਮੈਚ ਕਰਾਇਆ।
ਹਾਂ, ਤਾਂ ਅਗਲੇ ਸਾਲ ਜਿਹੜੀ ਇਹ ਟੀਮ ਪਰਫਾਰਮ ਕਰੂਗੀ, ਹੈ ਨਾ?
ਹਾਂ, ਅਗਲੇ ਸਾਲ ਵੀ ਇਹਨਾਂ ਦਾ ਵੀ ਮੈਚ ਕਰਾਇਆ ਜਾਊ।
ਕਿਆ ਬਾਤ ਆ! ਦੇਖ ਲਓ ਵੀ ਨੌਜਵਾਨ ਮੁੰਡੇ ਜਿਹੜੇ ਅਗਲੇ ਸਾਲ ਟੂਰਨਾਮੈਂਟ ਦੇ ਵਿੱਚ ਖੇਡਣਗੇ।
ਇਹਨਾਂ ਨੂੰ ਵੀ ਇਨਾਮ ਦਿੱਤਾ ਜਾਊਗਾ।
ਕਿਆ ਬਾਤ ਹੈ!
ਇਹਨਾਂ ਨੂੰ 1100 ਰੁਪਈਆ ਇਨਾਮ ਦਿੱਤਾ ਜਾਊਗਾ।
2 ਕੁ ਦਿਨਾਂ ਤੱਕ ਭਾਜੀ, ਆਪਾਂ 2 ਕੁ ਦਿਨਾਂ ਤੱਕ ਇਹਨਾਂ ਦਾ ਵੀ ਆਪਾਂ ਹਜੇ ਗਰਾਊਂਡ ਵਾਹੁਣੀ ਨੀ ਗੀ। ਲਾਡੀ ਭਾਈ ਨੇ ਕਹਿ ਦਿੱਤਾ ਹੈ ਕਿ ਐਤਵਾਰ ਤੋਂ ਪਹਿਲਾਂ ਪਹਿਲਾਂ ਇਹਨਾਂ ਦਾ ਵੀ ਆਪਾਂ ਸ਼ੋਅ ਮੈਚ ਕਰਾਵਾਂਗੇ, ਟੀਮ ਇੱਕ ਸੱਦ ਕੇ, ਠੀਕ ਹੈ ਜੀ। ਉਹਦੇ ਵਿੱਚ ਵੀ ਆਪਾਂ ਇਨਾਮ ਰੱਖਾਂਗੇ।
ਇਨਾਮ ਰੱਖਾਂਗੇ ਭਾਜੀ।
ਹਾਂਜੀ, ਠੀਕ ਹੈ ਜੀ। ਉਹਦੇ ਵਿੱਚ ਵੀ 1500, 1000 ਰੁਪਏ ਦੀ ਰੇਂਜ 'ਚ ਇਨਾਮ ਰੱਖਾਂਗੇ, ਬੋਲਾਂ ਦੇਵਾਂਗੇ, ਪ੍ਰੋਵਾਈਡ ਕਰਾਂਗੇ ਇਹਨਾਂ ਨੂੰ, ਸਾਰਾ ਕੁਝ ਦੇਵਾਂਗੇ ਤੇ ਇਹ ਖੇਡਣ ਵਾਲੇ ਬਣਨੇ ਨੇ, ਠੀਕ ਹੈ ਜੀ। ਅੱਜ ਕਰਵਾਉਣਾ ਸੀ, ਥੋੜਾ ਪੇਪਰਾਂ ਦੇ ਕਰਕੇ ਮੋਹਰਲੀ ਟੀਮ ਆਈ ਨਹੀਂ, ਇਹਨਾਂ ਨੇ ਇਹ ਰੈਗੂਲਰ ਐਤਵਾਰ ਦੀ ਐਤਵਾਰ ਖੇਡਦੇ ਆ। ਤੇ ਇਹਨਾਂ ਨੂੰ ਆਪਣਾ ਤਿੰਦਾ ਇਟਲੀ ਤੇ ਲਖਵਿੰਦਰ ਕੈਨੇਡਾ ਵੱਲੋਂ ਪੂਰੀ ਕਿੱਟ, ਪੈਡ, ਬੈਟ, ਜੋ ਵੀ ਗਲਵਜ਼, ਸਾਰਾ ਕੁਝ ਉਹਨਾਂ ਨੂੰ ਪ੍ਰੋਵਾਈਡ ਕਰਕੇ ਦਿੱਤਾ। 2-4 ਦਿਨਾਂ 'ਚ ਉਹ ਵੀ ਸਮਾਨ ਮਿਲ ਜੂਗਾ। ਤਾੜੀਆਂ ਮਾਰੋ ਮੇਰਾ ਭਰਾ ਤਿੰਦੇ ਇਟਲੀ ਲਈ ਤੇ ਲਖਵਿੰਦਰ ਕੈਨੇਡਾ ਲਈ। ਉਹਨਾਂ ਸਾਰਾ ਸਮਾਨ ਉਹਨਾਂ ਨੂੰ ਲੈ ਕੇ ਦੇਣਗੇ ਇਹਨਾਂ ਨੂੰ। ਠੀਕ ਹੈ ਭਾਜੀ। ਇਹ ਕੈਮਰੇ ਤੋਂ ਬਾਅਦ।
ਤੇ ਇਹ ਆ ਜੀ NRI ਭਰਾ ਜਿਹੜੇ, ਜਿਨ੍ਹਾਂ ਨੇ ਪੂਰੇ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਚੀਮਿਆਂ ਦੇ ਵਿੱਚ ਸਹਿਯੋਗ ਕੀਤਾ, ਜਾਂ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਨੇ। ਤੇ ਜਿੰਨੀ ਗਿਣਤੀ ਇੱਥੇ ਆ, ਓਨੀ ਗਿਣਤੀ ਗਰਾਊਂਡ ਦੇ ਵਿੱਚ ਆ, ਜਿਵੇਂ ਆ ਇੱਧਰ ਤੁਸੀਂ ਸਰਪੰਚ ਸਾਹਿਬ ਦੇਖ ਸਕਦੇ ਹੋ, ਬਾਕੀ ਲੋਕ ਦੇਖ ਸਕਦੇ ਹੋ। ਤੇ ਹਾਂਜੀ ਬਾਈ ਜੀ।
ਮੈਂ ਕਿਹਾ ਸਾਡੀ ਕ੍ਰਿਕਟ ਟੀਮ ਵੱਲੋਂ ਤੇ ਸਾਡੀ ਗ੍ਰਾਮ ਪੰਚਾਇਤ ਵੱਲੋਂ ਜੀ, ਅਸੀਂ ਸਾਰੇ ਵੀਰਾਂ ਦਾ, NRI ਵੀਰਾਂ ਦਾ ਬਹੁਤ ਬਹੁਤ thank you ਕਰਦੇ ਹਾਂ ਜੀ। ਸਾਡੀ ਇੱਥੇ ਹਰ ਸਾਲ ਸਪੋਰਟ ਕਰਦੇ ਰਹੋ ਜੀ। ਅਸੀਂ ਤੁਹਾਡਾ ਮਾਣ ਜਿਹੜਾ ਵੀ ਸਾਡੇ ਤੇ ਕਰਦੇ ਆ, ਉਸ ਤੋਂ ਕਦੇ ਮਾਣ ਅਸੀਂ ਤੋੜਾਂਗੇ ਨਹੀਂ ਜੀ। ਤੇ ਤੁਹਾਡਾ ਦਿਲੋਂ thank you ਕਰਦੇ ਹਾਂ ਜੀ, ਧੰਨਵਾਦ ਕਰਦੇ ਹਾਂ। ਗ੍ਰਾਮ ਪੰਚਾਇਤ ਵੱਲੋਂ ਵੀ ਧੰਨਵਾਦ ਕਰਦੇ ਹਾਂ ਜੀ।
ਸਾਰੇ ਨਗਰ ਦੇ ਮੈਂਬਰਾਂ ਦਾ, ਸਾਰੇ ਹੀ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ, ਜੋ ਕਿ ਹਰੇਕ ਪ੍ਰੋਗਰਾਮ ਨੂੰ, ਹਰੇਕ ਫੰਕਸ਼ਨ ਤੇ NRI ਵੀਰ ਆਪਣੇ ਸਾਡੇ ਨਾਲ ਖੜ੍ਹਦੇ ਆ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਜੋ ਕਿ ਜਿਹੜੇ ਅੱਜ ਦੇ ਨੌਜਵਾਨ ਆ, ਉਹਨਾਂ ਨੂੰ ਵੀ ਹੈਗਾ ਆ ਗਰਾਊਂਡ ਦੇ ਨਾਲ ਜੋੜਦੇ ਆ ਜੀ। ਚਲੋ, ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆ। ਬਾਕੀ ਵਾਹਿਗੁਰੂ ਤੰਦਰੁਸਤੀ ਰੱਖੇ ਜੀ। ਬਾਕੀ ਜਿੰਨੇ ਜੋਗੇ ਹੈਗੇ ਇਹਨਾਂ ਦੇ ਨਾਲ ਬਰਾਬਰ ਖੜ੍ਹੇ ਆ ਜੀ। ਜਦੋਂ ਵੀ ਮਰਜ਼ੀ ਆਵਾਜ਼ ਮਾਰ ਲੈਣ, ਜਦੋਂ ਵੀ ਕਹਿਣ, ਕਿਸੇ ਵੀ ਕੰਮ ਨੂੰ ਨਾਲ ਬੱਚੇ ਜੋੜਨੇ ਆ, ਕਿਸੇ ਕੰਮ ਨੂੰ ਨਾਲ ਲਾਉਣਾ ਆ, ਬਹੁਤ ਵਧੀਆ ਗੱਲ ਹੈ। ਨਾਲ ਇਹਨਾਂ ਦੇ ਜਿੱਦਾਂ ਜਿਹੜੇ ਛੋਟੇ ਬੱਚੇ ਆ, ਹੁਣ ਉਹ ਲੱਗੇ ਆ ਖੇਡਣ ਜੀ ਉਹ ਵੀ, ਤੇ ਮਤਲਬ ਕਿ ਉਹਨਾਂ ਨੂੰ ਇਹਨਾਂ ਵੱਲ ਦੇਖ ਕੇ ਹੀ ਆਇਆ ਜੀ।
ਕਿ ਅਸੀਂ ਵੀ ਇਹ ਕੰਮ ਕਰੀਏ। ਚਲੋ ਇਹਨਾਂ ਦਾ, ਸਾਬੂ ਵੀਰੇ ਹੋਣਾਂ ਦਾ, NRI ਵੀਰਾਂ ਦਾ, ਹੋਰ ਪਿੰਡ ਵਾਲੇ ਸਾਰੇ ਨਗਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਚਲੋ ਮਾਇਆ ਤੋਂ ਬਿਨਾਂ ਵੀ ਨਹੀਂ ਚੱਲਦਾ, ਮਾਇਆ ਦੇ ਸਹਿਯੋਗ ਦੇ ਨਾਲ ਹੀ ਚੱਲਦਾ। ਉਹ NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਜਿਨ੍ਹਾਂ ਨੇ ਕੀਤਾ।
ਇਹ ਜਿਹੜੀਆਂ ਫੋਟੋਆਂ ਲੱਗੀਆਂ, ਕੱਲੀਆਂ ਫੋਟੋਆਂ ਨਹੀਂ, ਇਹ ਸਾਡਾ ਮਾਣ ਆ।
ਇਹ ਪਿੰਡ ਦਾ ਸਾਰੇ ਦਾ ਮਾਣ ਆ ਜੀ, ਸਤਿਕਾਰ ਆ ਸਾਡਾ। ਨੂਰ ਮਹਿਲ ਦੇ ਵਿੱਚ ਕੋਈ ਕਹਿਣ ਦਾ ਨਾਂ ਨਹੀਂ ਲੈਣ ਦਾ ਕਿਸੇ ਦਾ, ਇੱਕ ਜਣੇ ਦਾ ਨਾਂ ਲਵਾਂਗੇ, ਬਹੁਤ ਨਾਮ ਆ ਜੀ।
ਅੱਧਾ ਘੰਟਾ ਲੰਘ ਜਾਣਾ ਆ।
60 ਨਾਮ, 60 ਫੋਟੋਆਂ ਲੱਗੇ ਨੇ, 60 ਹੀ ਨਾਮ ਆ ਜੀ। ਸਾਡੇ ਸਾਲੇ ਸਾਰੇ ਘਰ ਦੇ ਆ ਜੀ, ਆਪਣੇ ਆ ਜੀ। ਤੇ ਇੱਕ ਤੁਹਾਨੂੰ ਹੋਰ ਚੀਜ਼ ਨਾਲ ਮਿਲਾ ਦਿੰਦੇ ਆ ਜੀ, ਬੰਦ ਕਰੀਏ ਇੱਕ ਮਿੰਟ ਬਈ, ਮਾਰ ਲਿਓ ਕੈਮਰਾ।
ਤੇ
ਭਾਜੀ, ਇਹਦੇ ਵਿੱਚ ਡਰੈਸਾਂ ਸਪਾਂਸਰ ਕੀਤੀਆਂ DJ Cheema brother ਵੱਲੋਂ, ਮੇਰੇ ਤੇ ਮੇਰੇ ਛੋਟੇ ਬ੍ਰਦਰ ਵੱਲੋਂ ਜੀ। ਤੇ ਚੇਤਨ ਸੇਖਰੀ ਜਵੈਲਰ ਭਾਜੀ, ਉਹਨਾਂ ਦੀ ਫੋਟੋ ਲੱਗੀ ਹੋਈ ਥੱਲੇ ਭਾਜੀ, ਉਹਨਾਂ ਵੱਲੋਂ ਜੀ। ਤੇ ਕੈਪਾਂ ਸਾਨੂੰ ਸਪਾਂਸਰ ਕੀਤੀਆਂ ਜੀ ਰੋਇਲ ਫੂਡ ਨੂਰਮਹਿਲ ਪੰਮੇ ਭਾਜੀ ਵੱਲੋਂ ਤੇ ਗੌਰਵ ਮੋਬਾਈਲ ਪੁਆਇੰਟ ਨੂਰਮਹਿਲ ਵੱਲੋਂ ਭਾਜੀ, ਠੀਕ ਹੈ ਜੀ। ਤੇ ਸ਼ੂਜ਼ ਸਾਨੂੰ ਸਪਾਂਸਰ ਕੀਤੇ ਆ ਗਗਨ ਆਰਟੀਫਿਸ਼ੀਅਲ ਜਵੈਲਰਸ ਨੂਰਮਹਿਲ ਵੱਲੋਂ, ਉਹਨਾਂ ਦਾ।
ਤੇ ਜਿਹੜੇ ਆ ਇਹਨਾਂ ਨੂੰ ਤੁਸੀਂ ਜਾਣਦੇ ਹੀ ਆ, ਇਹ ਸਾਡੇ ਪਿੰਡ ਦੀ ਟੀਮ ਆ।
ਇਹ ਸਾਡੇ ਇਹ ਪਿੰਡ ਦੀ ਟੀਮ ਆ, ਕੁਛ ਸਾਡੇ ਮੈਂਬਰ ਬਾਹਰ ਜਾ ਚੁੱਕੇ ਆ। ਰੂਬੀ ਚੀਮਾ, ਸੁੱਖਾ ਕੈਨੇਡਾ, ਆਪਣਾ ਨਵ ਲੈਫਟੀ ਕੈਨੇਡਾ ਹੁਣ ਜਾ ਚੁੱਕਾ ਜੀ। ਤੇ ਲਖਵਿੰਦਰ ਸਾਡਾ ਕੈਪਟਨ ਕੈਨੇਡਾ ਜੀ। ਤਿੰਨ ਦਾ ਜਿਹੜੇ ਪੁਰਾਣੇ ਤਾਂ ਬਹੁਤ ਜਾ ਚੁੱਕੇ ਆ, ਹੁਣ ਨਵੇਂ ਪਲੇਅਰ ਵੀ ਸਾਡੇ ਬਾਹਰ, ਕਾਫੀ ਬਾਹਰ ਜਾ ਚੁੱਕੇ ਆ। ਤੇ ਕਿ ਸਾਨੂੰ ਹੁਣ ਨਬੂ ਵੀ ਇਸ ਮੈਚ ਨਹੀਂ ਖੇਲਿਆ, ਹੁਣ ਆਇਆ ਆਸਟ੍ਰੇਲੀਆ ਚੋਂ ਖੇਲ ਕੇ ਕਬੱਡੀ ਦਾ ਪਲੇਅਰ ਆ। ਤੇ ਅੱਜ ਵੀ ਦੇਖ ਲਓ ਚੱਲਦੇ ਮੈਚ ਲੱਖਾ ਚੀਮਾ ਵੀ ਮੁੰਡਾ ਕਬੱਡੀ ਦਾ ਮੈਚ ਖੇਡਣ ਗਿਆ ਜੀ। ਤੇ ਚਲੋ ਇਸ ਕਰਕੇ ਉਹਨਾਂ ਵੀ ਤੁਹਾਡੇ ਨਾਲ ਗੱਲ ਨਹੀਂ ਹੋ ਪਾਈ। ਤੇ thank you ਮੇਰਾ ਭਾਜੀ।
ਇਹਨਾਂ ਤੋਂ ਬਿਨਾਂ ਨਾ ਅਸੀਂ ਕਾਹੇ ਦੇ ਨਹੀਂ।
ਇਹ ਹਰ ਸਾਲ ਸਾਡੀ ਸੇਵਾ।
ਇਹਨਾਂ ਤੋਂ ਬਿਨਾਂ।
ਸਹੀ ਗੱਲ ਆ।
ਅਸੀਂ ਕਾਹੇ ਦੇ ਨਹੀਂ ਅਸੀਂ।
ਪਰ ਵੈਸੇ ਇੱਕ ਗੱਲ ਆ ਬਈ, ਇੱਕ ਗੱਲ ਆ ਵੀ ਸਾਨੂੰ ਤੁਸੀਂ ਅੱਜ ਪੂੜੀਆਂ ਨਹੀਂ ਖਵਾਈਆਂ, ਬਾਕੀ ਜੋ ਮਰਜ਼ੀ ਆ।
ਸਾਡਾ ਮਾਣ ਆ ਪੂਰੀਆਂ ਮਿਲੀਆਂ ਨਹੀਂ?
ਨਹੀਂ।
ਭਾਜੀ, ਅਸੀਂ 4:30 ਵਜੇ ਤੱਕ ਚਲਾਈਆਂ, ਤੁਸੀਂ ਲੇਟ ਆਏ ਆ ਜੀ। ਮੈਂ ਤਾਂ ਤੁਹਾਨੂੰ ਸਵੇਰ ਦਾ ਫੋਨ ਕਰਦਾ ਕਿ ਭਾਜੀ ਪੂੜੀਆਂ ਖਾ ਲਓ, ਨਾਲ ਖੱਟਾ ਵੀ ਖਾਓ ਜੀ।
ਭਾਜੀ ਬਹੁਤ, ਤੂੰ ਵੱਖਰਾ, ਮੈਂ ਵੱਖਰਾ ਫੋਨ ਹੋਇਆ, ਗੱਲ ਹੋਈ ਆ।
ਭਾਜੀ, ਤੁਸੀਂ ਵਲੌਗ ਬਣਾਉਣ ਗਏ ਸੀ, ਆਪ ਢਿੱਡ ਭਰ ਕੇ ਆਏ ਆ, ਸਾਨੂੰ ਕਹਿੰਦੇ ਪੂੜੀਆਂ ਨਹੀਂ ਖਵਾਈਆਂ।
ਹੋਰ ਸੁਣ, ਇੱਕ ਮਿੰਟ ਭਾਜੀ, ਲਾਡੀ, ਲਾਡੀ ਭਰਾ, ਇੱਕ ਮਿੰਟ। ਇਹ ਬੰਦਾ ਬਦਾਮਾਂ ਵਾਲਾ ਚਿਕਨ ਖਾ ਕੇ ਆਇਆ, ਇਹਨੂੰ ਪੂਰੀਆਂ ਕਿੱਥੇ ਸਵਾਦ ਲੱਗਣੀਆਂ?
ਆਟੇ ਵਾਲੇ ਚਿਕਨ ਇਹ ਖਾ ਕੇ ਆਇਆ।
ਨਹੀਂ, ਨਹੀਂ, ਬਦਾਮਾਂ ਵਾਲਾ ਖਾ ਕੇ ਆਇਆ।
ਇਹ ਪੂੜੀਆਂ ਕਿੱਥੇ
ਇਹ ਬੰਦਾ ਬਦਾਮਾਂ ਵਾਲਾ ਚਿਕਨ ਖਾ ਕੇ ਸਾਡੇ ਤੇ ਫੇਰ ਬਲੇਮ ਕਰੀ ਜਾਂਦਾ, ਪੂਰੀਆਂ ਨਹੀਂ ਖਲਾਈਆਂ। ਯਾਰ, ਕੀ ਕਰਦਾ?
ਪੂੜੀਆਂ ਤਾਂ ਬਾਈ ਸਵੇਰੇ 10 ਵਜੇ।
ਚਲੋ ਚਲੋ, ਹੁਣ ਬਸ ਕਰੀਏ। ਹੁਣ ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ, ਸਾਡਾ ਵਲੌਗ ਇੱਥੇ ਖਤਮ ਹੈ ਜੀ।
ਸ਼ੇਅਰ ਕਰ ਦਿਓ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤੇ ਬਾਕੀ ਹੁਣ ਸੰਡੇ ਵਾਲੇ ਮੈਚਾਂ 'ਚ ਮਿਲਿਆ ਕਰਾਂਗੇ ਤੇ ਵਲੌਗ ਬਣਾਇਆ ਕਰਨਗੇ।
ਜ਼ਰੂਰ, ਜ਼ਰੂਰ, ਜ਼ਰੂਰ।
ਚਲੋ ਜੀ।